ਤਿੰਨ ਗੈਲ ਉਹਨਾਂ ਦੀ ਆਪਸ ਵਿੱਚ ਮੀਟਿੰਗ ਹੋ ਗਈ, ਉਹਦਾ ਸਰਕਾਰ ਹੱਲ ਨਹੀਂ ਕਰਦੀ। ਉਹਦਾ ਖਮਿਆਜਾ ਦਾ ਅਸੀਂ ਪਿੱਛੇ ਵੀ ਦੇਖਿਆ, ਨੌਜਵਾਨੀ ਨੇ ਭੁਗਤਿਆ, ਖਾੜਕੂਵਾਦ ਚ ਭੁਗਤਿਆ, ਨਕਸਲਾਈਟ ਮੂਵਮੈਂਟ 'ਚ ਭੁਗਤਿਆ। ਸਾਨੂੰ ਖਤਰਾ ਹੈ ਵੀ ਅੱਜ ਵੀ ਉਹ, ਮੈਂ ਤਾਂ ਇੱਕ ਹੋਰ ਤਰ੍ਹਾਂ ਲੈਣਾ ਇਹਨੂੰ ਵੀ ਜਿਵੇਂ ਪਿੱਛੇ ਮੋਦੀ ਨੇ ਨਾ ਪਿਛਲੀ ਇਲੈਕਸ਼ਨ ਦੇ ਵਿੱਚ ਪੁਲਵਾਮਾ ਕਰਾ ਕੇ ਸਾਡੇ ਫੌਜੀਆਂ ਨੂੰ ਮਰਵਾ ਕੇ ਵੋਟਾਂ ਲਈਆਂ ਸਾਰੇ ਹਿੰਦੁਸਤਾਨ ਚੋਂ। ਹੁਣ ਉਹ ਪੰਜਾਬੀਆਂ ਨੂੰ ਕੁੱਟ ਕੇ ਵੋਟਾਂ ਲਾਉਣੇ ਚਾਹੁੰਦਾ, ਪਰ ਅਸੀਂ ਉਹਦਾ ਮੂੰਹ ਤੋੜਾਂਗੇ।
ਜੀ, ਤੇ Ghumman ਸਾਹਿਬ, ਜਿਸ ਤਰ੍ਹਾਂ ਆਪਾਂ ਗੱਲ ਕੀਤੀ ਜਾਵੇ ਰਾਜੇਵਾਲ ਸਾਹਿਬ ਉਹਨਾਂ ਦੀ, ਪ੍ਰੌੜ ਆਗੂ ਨੇ, ਖੇਤੀ ਸੰਬੰਧੀ ਚਾਹੇ ਖੇਤੀ ਮਾਮਲੇ ਹੋਣ ਜਾਂ ਆਰਥਿਕ ਮਾਮਲੇ ਹੋਣ, ਉਹ ਬਹੁਤ ਜ਼ਿਆਦਾ ਵਧੀਆ ਉਹਨਾਂ ਦੀ ਪਕੜ ਹੈ। ਜਦੋਂ ਪਿਛਲਾ ਕਿਸਾਨ ਅੰਦੋਲਨ ਹੋਇਆ ਸੀ, ਉਦੋਂ ਵੀ ਜਦੋਂ ਕੇਂਦਰੀ ਮੰਤਰੀਆਂ ਨਾਲ ਗੱਲਬਾਤ ਹੋਈ ਸੀ ਤਾਂ ਬਕਾਇਦਾ ਨੌਜਵਾਨ ਸੀ ਦੀਪ ਸਿੱਧੂ, ਜਿਹਨੇ ਕਿਹਾ ਸੀ ਕਿ ਜੇਕਰ ਗੋਲ ਮੇਜ਼ ਦੇ ਉੱਪਰ ਗੱਲਬਾਤ ਕਰਨੀ ਹੈ ਤਾਂ ਉੱਥੇ ਸਾਨੂੰ ਤਜਰਬੇਕਾਰ ਐਕਸਪਰਟਾਂ ਦੀ ਲੋੜ ਪਵੇਗੀ। ਅੱਜ ਜਿਹੜਾ ਮੌਜੂਦਾ ਸਮੇਂ ਜਿਹੜੇ ਉੱਥੇ ਕਿਸਾਨ ਜਥੇਬੰਦੀਆਂ ਬੈਠੀਆਂ ਨੇ, ਤੁਹਾਨੂੰ ਲੱਗਦਾ ਉਹਨਾਂ ਕੋਲੇ ਰਾਜੇਵਾਲ ਵਰਗੇ ਜਾਂ ਹੋਰ ਇਹਨਾਂ ਤੋਂ ਵੀ ਬਿਹਤਰ ਜਿਹੜੇ ਤਜਰਬੇਕਾਰ ਲੋਕ ਹੈਗੇ ਨੇ ਨਾਲ ਜਿਹੜੇ ਗੱਲਬਾਤ ਕਰ ਸਕਦੇ ਨੇ? ਕਿਉਂਕਿ ਇੱਕ ਬੜੀ ਗੁੰਝਲਦਾਰ ਸਿਸਟਮ ਹੁੰਦਾ ਜਿਹੜਾ ਕੇਂਦਰ ਦਾ।
ਦੇਖੋ, ਜਿਹੜੇ ਜਥੇਬੰਦੀਆਂ 'ਚ ਕੰਮ ਕਰਦੇ ਨੇ ਉਹ ਤਜਰਬਾ ਕਰ ਲਏ, ਤੇ ਮੈਂ ਕੋਈ ਕਮੈਂਟਸ ਨਹੀਂ ਦੇਣਾ ਚਾਹੁੰਦਾ। ਬਾਕੀ ਜੇ ਰਾਜੇਵਾਲ ਨੂੰ ਯਾਦ ਕਰਨਗੇ, ਹਾਜ਼ਰ ਹੈ, ਅੱਜ ਬੁਲਾਉਣ, ਅਜੇ ਵਗ
ਰਾਜੇਵਾਲ ਸਾਹਿਬ ਨੇ ਪਿਛਲੇ ਗਿਲੇ ਉਹਨਾਂ ਨੇ ਮੰਨ ਲਿਆ ਵੀ ਠੀਕ ਹੈ, ਜੇ ਛੋਟੇ ਮੋਟੇ ਗਲਤੀਆਂ ਹੋਈਆਂ ਨੇ, ਛੱਡਤੇ ਉਹਨਾਂ ਨੇ ਅੱਜ, ਪਰ ਉਹਨਾਂ ਦੀ ਸਖਤ ਲੋੜ ਆ ਉੱਥੇ।
ਨਹੀਂ, ਕੋਈ ਦੋ ਰਾਵਾਂ ਨਹੀਂ, ਪੋਜ਼ਿਟਿਵ ਰਿਜ਼ਲਟ ਆਉਣਗੇ। ਸਾਨੂੰ ਸਾਡੀ ਜਵਾਨੀ ਦਾ ਫਿਕਰ ਹੈ।
ਜੀ।